ਸਰ, ਸਾਈਡ ਤੇ ਹੋ ਜਾਓ ਭਾਜੀ, ਭਾਜੀ।
ਇੱਥੇ ਸਾਡੇ ਗ੍ਰਹਿ ਵਿਖੇ ਪਹੁੰਚੇ ਨੇ। ਸਭ ਤੋਂ ਪਹਿਲਾਂ ਮੈਂ ਉਹਨਾਂ ਦੇ ਚਰਨਾਂ ਦੀ ਧੂੜ ਆਪਣੇ ਮੱਥੇ ਤੇ ਲਾਉਣਾ ਕਿ ਕਦੇ ਸੋਚ ਵੀ ਨਹੀਂ ਸੀ ਸਾਨੂੰ ਆਪਣਾ ਪ੍ਰੋਗਰਾਮ ਰੱਖਣ ਤੋਂ ਪਹਿਲਾਂ। ਸਾਡੇ ਪ੍ਰਬੰਧ ਵੀ ਤੁਸੀਂ ਵੇਖ ਸਕਦੇ ਹੋ ਕਿ ਤੁਹਾਡੇ ਇਕੱਠ ਦੇ ਅਗਾੜੀ ਫਿੱਕੇ ਪਏ ਨੇ।
ਨੰਬਰਦਾਰ ਜਗਦੀਸ਼ ਸਿੰਘ ਜੀ ਦੇ ਸੱਦੇ ਤੇ ਹਾਜ਼ਰ ਸਾਰੇ ਹੀ ਸਤਿਕਾਰਯੋਗ ਆਗੂ ਸਾਹਿਬਾਨ, ਵਰਕਰ ਸਾਹਿਬਾਨ, ਫਤਿਹ ਦੀ ਸਾਂਝ ਪਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਹਿੰਦਾ ਕਿ ਉਸ ਦਿਨ ਤੋਂ ਸਾਰਾ ਧੜਾ ਇੱਕ ਹੋ ਗਿਆ, shiromani akali dal ਇੱਕ ਹੋ ਕੇ ਖਲੋ ਗਿਆ। ਇਸ ਹਲਕੇ ਦੀ ਬਦਕਿਸਮਤੀ ਰਹੀ ਆ ਵੀ ਜਿਹੜੇ ਡੰਗਰ ਚਾਰਨ ਵਾਲੇ ਗੁੱਜਰ ਲੋਕ ਸੀ, ਉਹਨਾਂ ਨੂੰ ਸਰਪੰਚ ਬਣਾਤਾ। ਗੁੱਜਰ ਆਪਾਂ ਸੁਣਦੇ ਆ ਨਾ, ਗੁੱਜਰ ਗੁੱਜਰ ਡੰਗਰ ਚਾਰਦੇ ਆ। ਡੰਗਰ ਚਾਰਨ ਵਾਲਿਆਂ ਨੂੰ ਬਣਾਤੇ ਤੁਸੀਂ ਸਰਪੰਚ, ਪੈਸੇ ਦੇ ਤੇ ਅੰਨੇ, ਦਿਮਾਗ ਕਰਤਾ ਖਰਾਬ, ਤੇ ਦਿਮਾਗ ਠੀਕ ਕਰਨਾ ਸਾਨੂੰ ਕਾਹਲੋਂ ਪਰਿਵਾਰ ਨੂੰ ਆਉਂਦਾ। ਇਹ ਨਹੀਂ ਹੁੰਦਾ ਕਿ ਕਦੀ ਖੱਲ ਲਾਹ ਕੇ ਕੋਈ ਪਾ ਲਈਏ ਤੇ ਖੱਲ ਕਦੀ ਕੋਈ ਪਾ ਲਈਏ ਤੇ ਬਚ ਜਾਂਗੇ। ਲੋਕ ਜਿਹੜੇ ਨੇ ਧੁਰਾਂ ਤੱਕ ਜਾਂਦੇ ਹੁੰਦੇ ਆ, ਤੇ ਜਿਹੜਾ ਸਰਕਾਰ ਦਾ ਪੈਸਾ ਖਾਧਾ ਹੋਵੇ, ਸਰਕਾਰ ਪੈਸਾ ਕੱਢਣਾ ਜਾਣਦੀ ਹੁੰਦੀ ਆ। ਸਰਕਾਰ ਦਾ ਇੱਕ ਅੱਖਰ ਲਿਖਿਆ ਕਿਤੇ ਹੋ ਜੇ ਨਾ, ਤੇ ਕਈ ਚੀਜ਼ਾਂ ਕਾਲੀਆਂ ਕਰ ਦਿੰਦੀਆਂ ਨੇ।
ਕੋਈ ਕਿਸੇ ਨੂੰ ਟੈਲੀਫੋਨ ਕਦੀ ਕੋਈ ਕਰਦਾ, ਮੈਂ ਖਲੋਤਾ ਇੱਥੇ ਆ ਕੇ, ਹੁਣ ਟੈਲੀਫੋਨ ਕਰਕੇ ਵਿਖਾਓ ਕਿਹਨੂੰ ਜਿਹਨੂੰ ਵਿਖਾਉਣਾ। ਓਨੇ ਦਿਨ ਸੀ ਜਿੰਨੇ ਦਿਨ ਅਸੀਂ ਹਲਕੇ 'ਚ ਪੈਰ ਨਹੀਂ ਸੀ ਪਾਇਆ। ਜਿੱਦਣ ਦਾ ਪੈਰ ਪਾਇਆ, ਰੱਬ ਕੋਲੋਂ ਡਰ ਕੇ ਕਹਿੰਦੇ ਆ, ਇਸ ਉਪ ਮੁੱਖ ਮੰਤਰੀ ਦੀ ਜੁਰਤ ਨਹੀਂ ਪਈ ਵੀ ਕਿਸੇ ਤੇ ਕੋਈ ਪਰਚਾ ਦਰਜ ਕਰਾ ਜੇ।
ਬੋਲੇ ਸੋ ਨਿਹਾਲ।
ਮੈਂ ਇਸ ਟੱਬਰ ਨੂੰ ਚੰਗੀ ਤਰ੍ਹਾਂ ਜਾਣਦਾ। ਇਹਨਾਂ ਦੀ ਆਦਤ ਆ, ਪਹਿਲਾਂ ਭਜਾਉਂਦੇ ਆ ਬੰਦਾ, ਜੇ ਬੰਦਾ ਭੱਜ ਪੈਂਦਾ ਉਹਦੇ ਮਗਰ ਭੱਜ ਪੈਂਦੇ ਆ, ਤੇ ਜੇ ਕੋਈ ਅੱਗੇ ਪੈਰ ਦੱਬ ਕੇ ਖਲੋ ਜੇ, ਮੁੜ ਕੇ ਉਹਦੇ ਅੱਗੇ ਲੱਗ ਕੇ ਭੱਜ ਜਾਂਦੇ ਆ। ਇਹੋ ਹੀ ਸੰਤੋਖ ਸਿੰਘ ਦਾ ਮੁੰਡਾ ਫਤਿਹਗੜ੍ਹੋਂ ਭਜਾ ਕੇ ਤੇ ਘਰ ਛੱਡ ਕੇ ਆਇਆ ਹਾਂ।
ਬੋਲੇ ਸੋ ਨਿਹਾਲ।
ਇਸ ਕਰਕੇ ਡਰਨ ਦੀ ਕੋਈ ਲੋੜ ਨਹੀਂ। ਐਵੇਂ ਆਪਾਂ ਸਟੇਜ ਤੋਂ ਗੱਲ ਕਰੀ ਜਾਂਦੇ ਡਰਦੇ ਡਰਦੇ ਡਰਦੇ, ਇਹ ਰੱਬ ਆ, ਬੰਦਿਆਂ ਵਰਗੇ ਬੰਦੇ ਆਏ। ਇਸ ਕਰਕੇ ਆਪਣੇ ਪੈਰਾਂ 'ਚ ਜਾਨ ਚਾਹੀਦੀ ਆ। ਪੈਰਾਂ ਤੇ ਖਲੋ ਜੀਏ, ਕਿਸੇ ਦੀ ਜੁਰਤ ਨਹੀਂ ਤੁਹਾਡੀ ਵਾਹ ਵੱਲ ਵੇਖ ਜੇ। ਮੈਂ ਤੁਹਾਡੇ ਨਾਲ ਇੱਕ ਗੱਲ ਕਰੂੰਗਾ, ਤੁਹਾਡੀ ਇੱਜ਼ਤ ਦਾ ਭਾਈਵਾਲ ਮੈਂ ਆ, ਤੁਹਾਡੀ ਸੋਚ ਤੇ ਪਹਿਰਾ ਮੈਂ ਦਊਂਗਾ।
ਅੰਮ੍ਰਿਤ ਨੇ ਤੇ ਇਹਨਾਂ ਦੀ ਸਾਰੀ ਟੀਮ ਨੇ ਇੱਕ ਵਧੀਆ ਮੀਟਿੰਗ ਦਾ ਜਿਹੜੀ ਸੀ ਉਹਦਾ ਪ੍ਰਬੰਧ ਕੀਤਾ। ਮੈਂ ਇਹਨਾਂ ਸਾਰਿਆਂ ਦਾ, ਛੋਟੇ ਵੀਰਾਂ ਦਾ ਧੰਨਵਾਦ ਵੀ ਕਰਦਾ ਤੇ ਜਿੰਨੀ ਸੰਗਤ ਆਈ ਸੀ ਮੈਂ ਉਹਦਾ ਵੀ ਧੰਨਵਾਦ ਕਰਦਾ ਕਿ ਉਹਨਾਂ ਨੇ ਮੈਨੂੰ, ਭਾਵੇਂ ਮੈਂ ਲੇਟ ਵੀ ਹੋ ਗਿਆ ਸੀ, ਪਰ ਉਹਨਾਂ ਨੇ ਇੰਤਜ਼ਾਰ ਕੀਤਾ। ਮੈਂ ਉਸ ਗੱਲ ਦੀ ਖਿਮਾ ਵੀ ਮੰਗਦਾ। shiromani akali dal ਦੀ ਜੋ ਮੁਹਿੰਮ ਆ ਡੇਰਾ ਬਾਬਾ ਨਾਨਕ ਹਲਕੇ ਦੇ ਵਿੱਚ, ਗੁਰੂ ਮਹਾਰਾਜ ਦੀ ਅਪਾਰ ਕਿਰਪਾ ਸਦਕਾ ਅੱਜ ਸਾਡੇ ਪ- ਪਾਰਟੀ ਦੇ ਵਿੱਚ ਲਗਾਤਾਰ ਜਿਹੜੇ ਨੇ ਦਰਜਨਾਂ ਪਰਿਵਾਰ ਸ਼ਾਮਲ ਹੋ ਰਹੇ ਨੇ ਤੇ ਇਸ- ਇਸ ਸਾਡੀ ਜਿਹੜੀ ਪਰਿਵਾਰ ਦੀ ਜਿਹੜੀ ਹੈ ਨਾ ਗਿਣਤੀ ਦਿਨੋਂ ਦਿਨ ਵੱਧਦੀ ਜਾਂਦੀ ਹੈ ਤੇ ਜੋ ਇੱਕ ਆਉਣ ਵਾਲੀ ਸਰਕਾਰ ਲਈ ਸ਼ੁਭ ਸੰਕੇਤ ਹੁੰਦਾ। ਤੇ ਸਾਨੂੰ ਇਹ ਮਾਣ ਵੀ ਮਹਿਸੂਸ ਹੋ ਰਿਹਾ ਕਿ ਸਾਡੇ ਜਿਵੇਂ ਪਰਿਵਾਰ 'ਚ ਵਾਧਾ ਹੋ ਰਿਹਾ ਤੇ ਆਉਣ ਵਾਲੀ ਸਰਕਾਰ shiromani akali dal ਦੀ ਹੋਏਗੀ ਤੇ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਸਾਡੇ ਮੁੱਖ ਮੰਤਰੀ ਹੋਣਗੇ ਤੇ ਹਲਕਾ ਡੇਰਾ ਬਾਬਾ ਨਾਨਕ ਦੀ ਜਿਹੜੀ ਸੀਟ ਆ shiromani akali dal ਦੇ ਪ੍ਰਧਾਨ ਸਾਹਿਬ ਦੀ ਝੋਲੀ 'ਚ ਬੜੀ ਵੱਡੀ ਗਿਣਤੀ ਦੇ ਨਾਲ ਅਸੀਂ ਜਿਹੜੀ ਆ ਪਾਵਾਂਗੇ। ਤੇ ਮੈਂ ਸਾਰੀ ਸੰਗਤ ਦਾ ਦਿਲ ਦੀਆਂ ਗਹਿਰਾਈਆਂ 'ਚੋਂ ਧੰਨਵਾਦ ਕਰਦਾ ਕਿ ਜਿਹੜੀ ਇੰਨੀ ਲੇਟ ਤੱਕ ਆਪਣਾ ਪਿਆਰ ਜਿਹੜਾ ਉਹਨਾਂ ਨੇ ਮੇਰੇ ਲਈ ਸਾਂਭ ਕੇ ਰੱਖਿਆ ਤੇ ਅੱਜ ਮੈਂ ਉਸ ਪ- ਪਿਆਰ ਤੋਂ ਬਹੁਤ ਮੈਨੂੰ ਮਾਣ ਮਹਿਸੂਸ ਹੋ ਰਿਹਾ।
ਕੀ ਵਿਸ਼ਵਾਸ ਦਵਾ ਕੇ ਜਾ ਰਹੇ ਹੈ?
Shiromani Akali Dal ਦੀ ਜਦੋਂ ਵੀ ਸਰਕਾਰ ਆਈ ਹੈ, ਹਮੇਸ਼ਾ ਹੀ punjab ਜਿਹੜਾ ਵਾ ਉਸਨੇ ਤਰੱਕੀ ਵੱਲ ਕਦਮ ਪੁੱਟੇ ਨੇ। ਤੇ ਜੋ ਸਾਡੇ ਪ੍ਰਧਾਨ ਸਾਹਿਬ ਨੇ ਸਰਦਾਰ ਸੁਖਬੀਰ ਸਿੰਘ ਜੀ ਬਾਦਲ, ਉਹ ਇੱਕ ਬੜੇ ਸਤਿਕਾਰਤ ਹਸਤੀ ਆ ਤੇ ਇੱਕ ਬੜਾ ਵਿਜ਼ਨ ਲੈ ਕੇ ਉਹ punjab ਲਈ ਚੱਲੇ ਨੇ। ਦੇਖੋ, ਜਿੰਨਾ ਵੀ punjab ਦੇ ਵਿੱਚ ਪਿਛਲੀ ਵਾਰੀ ਵਿਕਾਸ ਹੋਇਆ, ਚਾਹੇ ਉਹ ਸਾਡੇ ਛੇ ਮਾਰਗੀ ਚਾਰ ਮਾਰਗੀ ਸੜਕਾਂ ਬਣੀਆਂ, ਚਾਹੇ ਬਿਜਲੀ ਦਾ ਇਲੈਕਟ੍ਰਿਸਿਟੀ ਦਾ ਕੰਮ ਸੀ ਜਿਹੜੀ ਚੌਵੀ ਚੌਵੀ ਘੰਟੇ ਹੋਈ ਆ, ਇਸੇ ਤਰ੍ਹਾਂ ਹੀ ਉਹਨਾਂ ਨੇ ਹਰ ਸਹੂਲਤ ਜਿਹੜੀ ਸੀ, ਜਿਹੜਾ ਵੀ ਉਹਨਾਂ ਨੇ ਵਾਅਦਾ ਕੀਤਾ ਸੀ ਆਪਣੇ ਚੋਣ ਮਨੋਰਥ ਪੱਤਰ ਦੇ ਵਿੱਚ, ਉਸਨੂੰ ਇਨ ਬਿਨ ਲਾਗੂ ਕਰਵਾਇਆ ਸੀ। ਚਾਹੇ ਉਹ ਆਟਾ ਦਾਲ ਦੀ ਸਕੀਮ ਸੀ, ਚਾਹੇ ਉਹ ਇੱਕ ਸੌ ਅੱਠ ਐਂਬੂਲੈਂਸ ਸੀ, ਚਾਹੇ ਉਹ ਧੀਆਂ ਭੈਣਾਂ ਦੀ ਸਾਈਕਲ, ਵਰਦੀਆਂ, ਕਿਤਾਬਾਂ, ਬਜ਼ੁਰਗਾਂ ਦੀ ਪੈਨਸ਼ਨ, ਜ਼ਿਮੀਂਦਾਰਾਂ ਦੇ ਬਿਜਲੀ ਦੇ ਬਿੱਲ ਮਾਫ। ਕਿਉਂਕਿ ਸਰਕਾਰ shiromani akali dal ਦੀ ਜਦੋਂ ਆਈ ਹੈ ਤੇ ਉਦੋਂ ਉਹਨਾਂ ਨੇ punjab ਬਾਰੇ ਸੋਚਿਆ ਤੇ ਪੰਜਾਬੀਆਂ ਨੂੰ ਇਸ ਗੱਲ ਦਾ ਮਾਣ ਵੀ ਆ।
ਜਿਹੜੀਆਂ ਜ਼ਿਆਦਤੀਆਂ ਹੋ ਰਹੀਆਂ ਕਾਂਗਰਸ ਕਰਦੇ ਕਿਵੇਂ?
ਦੇਖੋ, ਜਿਹੜਾ ਹਲਕਾ ਡੇਰਾ ਬਾਬਾ ਨਾਨਕ ਸੀ ਨਾ, ਇਹਦੇ ਵਿੱਚ ਜਿਹੜੇ ਮੌਜੂਦਾ ਉਪ ਮੁੱਖ ਮੰਤਰੀ ਨੇ, ਉਹਨਾਂ ਨੇ ਹਰ ਘਰ ਦੇ ਵਿੱਚ ਮੇਰਾ ਖਿਆਲ ਹੈ ਕਿ ਤਿੰਨ ਸੌ ਸੱਤ, ਤਿੰਨ ਸੌ ਛੱਬੀ, ਚਾਰ ਸੌ ਬਵੰਜਾ ਤੇ ਲੋਕਾਂ ਨੂੰ ਇੰਨਾ ਜ਼ਲੀਲ ਕੀਤਾ ਪਿਆ ਇੱਥੇ ਲੋਕਾਂ ਨੂੰ। ਉਹਨਾਂ ਨੇ ਅਕਾਲੀ ਦਲ ਦੇ ਵਰਕਰਾਂ ਦੇ ਉੱਤੇ ਬਹੁਤ ਤਸ਼ੱਦਦ ਢਾਇਆ। ਇੱਥੇ ਸਾਡੇ ਕਤਲ ਵੀ ਹੋਏ। ਸਾਡੇ ਹਲਕੇ ਦੇ ਵਿੱਚ ਸਾਡਾ ਇੱਕ ਬੜਾ ਸਾਥੀ ਸੀ ਸਤਿਕਾਰਯੋਗ ਦਲਬੀਰ ਸਿੰਘ ਢਿਲਵਾਂ, ਫਿਰ ਮਸ਼ਰਾਲੇ ਵਾਲੇ ਕਤਲ ਵੀ ਹੋਏ ਤੇ ਇਹਨਾਂ ਦੀ ਸਾਰਿਆਂ ਦੀ ਸ਼ਹਿ 'ਤੇ ਹੋਏ ਤੇ ਇਹਨਾਂ ਦੀ ਸਰਪ੍ਰਸਤੀ ਹਾਸਲ ਸੀ ਉਹਨਾਂ ਨੂੰ। ਤੇ ਇੱਥੇ ਜਿਸ ਤਰ੍ਹਾਂ ਦਾ ਤਸ਼ੱਦਦ ਹੋਇਆ ਵਾ, ਸਮਾਂ ਜਦੋਂ ਸਾਡਾ ਸਰਕਾਰ ਆਏਗੀ, ਉਹ ਜਿਹੜੇ ਝੂਠੇ ਪਰਚੇ ਬਣਾਏ ਸੀ ਉਹਨਾਂ ਦੀ ਇਨਕੁਆਇਰੀ ਕਰਾ ਕੇ ਜਿਹੜੇ ਸਾਡੇ ਸਾਰੇ ਸਤਿਕਾਰਤ ਸਾਥੀ ਨੇ ਉਹਨਾਂ ਨੂੰ ਇਨਸਾਫ ਦਿਵਾਇਆ ਜਾਊਗਾ।
ਮੀਟਿੰਗ ਜੀ ਅਸੀਂ shiromani akali dal ਬਾਦਲ ਦੇ ਹੱਕ ਦੇ ਵਿੱਚ ਰੱਖੀ ਹੈ ਜੀ। ਅਸੀਂ ਸਮੁੱਚਾ ਪਰਿਵਾਰ, ਸਮੁੱਚਾ ਨਗਰ ਜਿਹੜਾ ਸਾਡੇ ਦੇ ਸਾਡੇ ਨਾਲ ਦੇ ਲੋਕ ਸਾਰੇ ਆਪਾਂ ਨਾਲ ਲੱਗਦੇ ਲੋਪਾ, ਪਕੀਵਾ, ਬਰੀਲਾ ਤੇ ਸਰਜੇ ਚੱਕ, ਰੋਸਾ, ਪਕੀਵਾ, ਭਗਠਾਣਾ ਬੋਰਡ ਵਾਲਾ ਤੇ ਹੋਰ ਮੇਤਲਾ ਹੋ ਗਿਆ, ਭਗਠਾਣਾ ਤੁਲੀਆਂ ਹੋ ਗਿਆ, ਖੱਦਰ ਹੋ ਗਿਆ, ਬਲੀਮ ਹੋ ਗਿਆ, ਇਹ ਸਾਰੇ ਪਿੰਡਾਂ ਦੇ ਮੋਤਬਰ ਜਿਹੜੇ ਕਿ ਪੁਰਾਣੇ ਧੜੇ ਸੀ, ਜਿਹੜੇ ਕਿ ਮਤਲਬ ਇਹ ਇਹਨਾਂ ਦੇ ਦੱਬੇ ਹੀ ਜਿਹੜੇ ਲੋਕ, ਉਹ ਸਾਰੇ ਆਪਾਂ ਨਾਲ ਲੈ ਕੇ ਉਹਨਾਂ ਨੂੰ ਆਪਾਂ ਕਾਹਲੋਂ ਸਾਹਿਬ ਦੀ ਰਹਿਨਮਾਈ ਹੇਠ ਉਹਨਾਂ ਨੂੰ ਪਾਰਟੀ ਦੇ ਵਿੱਚ ਸ਼ਾਮਲ ਕਰਵਾਇਆ ਤੇ ਉਹਨਾਂ ਨੂੰ ਪੱਲਾ ਫੜਾਇਆ ਜੀ। ਤੇ ਆਪਾਂ ਵਚਨ ਦਿੱਤਾ ਏ ਕਿ ਆਪਾਂ ਆਪਣਾ ਬੂਥ ਤੇ ਜਿੱਥੋਂ ਤੱਕ ਵੀ ਹੋ ਸਕਦਾ ਅਸੀਂ ਅਕਾਲੀ ਦਲ ਨੂੰ ਜਿਤਾਉਣ ਲਈ ਆਪਣੀ ਜਦੋਜਹਿਦ ਕਰਾਂਗੇ ਤੇ ਅਕਾਲੀ ਦਲ ਦੀ ਇਹ ravikaran singh kahlon ਜੀ ਦੀ ਟਿਕਟ ਨੂੰ ਜਿਤਾ ਕੇ ਤੇ ਪਾਰਟੀ ਦੀ ਝੋਲੀ 'ਚ ਪਾਵਾਂਗੇ ਜੀ। ਸਾਡੇ ਪਿੰਡ ਅਲਾਵਲਪੁਰ ਦੇ ਸਮੇਤ ਲਾਗੇ ਵੱਖ-ਵੱਖ ਪਿੰਡਾਂ ਤੋਂ ਜੀ ਸੌ ਦੇ ਕਰੀਬ ਆਪਾਂ ਸਾਰੇ ਬੰਦੇ ਜੀ ਪਾਰਟੀ ਦੇ ਵਿੱਚ ਸ਼ਾਮਲ ਹੋਏ ਆ ਜੀ।